ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ ਉਕਾਬ। ਉਕਾਬ ਮੀਡੀਆ ਦੇ ਉੱਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਦਾ ਬਸੰਤ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਾਰੀਆਂ ਬਸੰਤ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੜਾ ਸੋਹਣਾ ਸਾਥ ਜਿਹੜਾ ਰਿਹਾ ਹੈ ਬੱਦਲ ਦਾ ਰਿਹਾ ਹੈ, ਮੌਸਮ ਦਾ ਰਿਹਾ ਆ ਕਿ ਪਹਿਲਾਂ ਬਰਸਾਤ ਦਾ ਪੂਰਾ ਇੱਕ ਚਾਂਸ ਸੀ, ਤਾਂ ਫਿਰ ਵੀ ਜਦੋਂ ਬਾਰਿਸ਼ ਆਉਣ ਆਈ ਸਵੇਰ, ਉਸ ਤੋਂ ਬਾਅਦ ਗਿਆਰਾਂ ਵਜੇ ਜਿਹੜੀ ਧੁੱਪ ਚੜੀ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੰਜੋਇਮੈਂਟ ਦਿਖਾ ਸਕਦੇ ਆ ਤੁਹਾਨੂੰ ਕਿਵੇਂ ਨੌਜਵਾਨ ਛੱਤਾਂ ਦੇ ਉੱਤੇ ਇੰਜੋਏ ਕਰ ਰਹੇ ਨੇ। ਮੌਸਮ ਖੁੱਲ ਗਿਆ, ਉਸ ਦੇ ਨਾਲ ਇੱਕ ਵੱਡੀ ਅਪਡੇਟ ਇਹ ਰਹੀ ਹੈ ਕਿ ਫਿਰੋਜ਼ਪੁਰ ਦਾ ਜਿਹੜਾ ਬਸੰਤ ਦਾ ਮਾਹੌਲ ਖਰਾਬ ਹੋਣ ਵਾਲਾ ਸੀ, ਜਿਹੜਾ ਇੱਕ এনवायरमेंਟ ਸੀ, ਇੱਕ ਜਿਹੜਾ ਫੈਸਟੀਵਲ ਨੌਜਵਾਨ ਕਹਿ ਰਹੇ ਸੀ ਖਰਾਬ ਹੋ ਰਿਹਾ, ਕਿਤੇ ਨਾ ਕਿਤੇ ਦਿਖਾ ਸਕਦੇ ਆ ਉਹ ਬਚ ਗਿਆ। ਤੁਸੀਂ ਦੇਖ ਰਹੇ ਹੋ ਹਵਾ ਬਹੁਤ ਸੋਹਣੀ ਰਹੀ ਔਰ ਫਿਰੋਜ਼ਪੁਰ ਦੇ ਵਿੱਚ ਲੋਕਾਂ ਨੇ ਜ਼ਿਆਦਾਤਰ ਇਸ ਵਾਰ ਜਦ ਦੇਖਣ ਨੂੰ ਮਿਲੇ ਇੰਡੀਅਨ ਡੋਰਾ ਦਾ ਅਹ, ਇਸਤੇਮਾਲ ਕੀਤਾ ਆ ਨੌਜਵਾਨ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਸੰਤ ਦੇ ਨਾਲ ਪੂਰਾ ਆਸਮਾਨ ਭਰਿਆ ਹੋਇਆ ਆ ਔਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦਾ ਬਸੰਤ ਵਰਲਡ ਦੇ ਵਿੱਚ ਸਭ ਤੋਂ ਬੈਸਟ ਮੰਨਿਆ ਜਾਂਦਾ ਆ। ਚ- ਕੋਸ਼ਿਸ਼ ਕਰਦੇ ਆ ਤੁਹਾਨੂੰ ਕੁਝ ਨੌਜਵਾਨਾਂ ਦੇ ਨਾਲ ਗੱਲਬਾਤ ਕਰਾਉਂਦੇ ਆ, ਫਿਰੋਜ਼ਪੁਰ ਬਸੰਤ ਨੂੰ ਲੈ ਕੇ ਅਪਡੇਸ਼ਨ ਦੀ ਗੱਲ ਕਰਦੇ ਆ। ਇੱਕ ਵਧੀਆ ਮੌਸਮ ਰਿਹਾ ਅੱਜ ਔਰ Basant panchami ਦਾ ਤਿਉਹਾਰ ਦੋ ਹਜ਼ਾਰ ਛੱਬੀ ਦਾ ਨੌਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਆ।
ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਜੀ ਸਾਰੇ ਪੰਜਾਬ ਵਾਸੀਆਂ ਨੂੰ ਬਸੰਤ ਦੀਆਂ। ਖਾਸ ਕਰਕੇ ਅੱਜ ਸਾਡੇ ਫਿਰੋਜ਼ਪੁਰ 'ਚ ਜਿਹੜੇ ਆ ਵੀ ਸਾਡੇ ਰਿਸ਼ਤੇਦਾਰ ਵੀ ਬਹੁਤ ਪਹੁੰਚੇ ਨੇ ਇੱਥੇ ਤੇ ਬੜਾ ਵਧੀਆ ਛੱਤਾਂ ਤੇ ਰੌਣਕਾਂ ਲੱਗੀਆਂ ਪਈਆਂ ਜੀ। ਅਸਮਾਨ ਜਿਹੜਾ ਉਹ ਆਪਣਾ ਡੱਕਿਆ ਪਿਆ ਪਤੰਗਾਂ ਨਾਲ ਤੇ ਬਹੁਤ ਵਧੀਆ ਬਸੰਤ ਦਾ ਜਿਹੜਾ ਮਾਹੌਲ ਹੈ। ਰਾਤੀ ਮੌਸਮ ਨੇ ਜ਼ਰੂਰ ਇੱਕ ਵਾਰ ਕਰਵਟ ਬਦਲੀ ਸੀ, ਪਰ ਫਿਰ ਉਹ ਸਵੇਰੇ ਮੌਸਮ ਜਿਹੜਾ ਸਾਫ਼ ਹੋਇਆ ਹੈ ਤੇ ਲੋਕਾਂ ਨੇ ਬਹੁਤ ਇੰਜੋਏ ਕੀਤਾ, ਅਜੇ ਵੀ ਲੋਕ ਕਰਦੇ ਪਏ ਨੇ। ਜਿਹੜਾ ਸ਼ਾਮ ਨੂੰ, ਜਿਹੜਾ ਰਾਤ ਨੂੰ ਵੇਖਣ ਵਾਲਾ ਬਸੰਤ ਤੇ ਚੰਡੋਲਾਂ ਚੜਨਗੀਆਂ, ਇਹ ਜ਼ਰੂਰ ਅਸਮਾਨ ਨੂੰ ਇੱਕ ਤਾਰਿਆਂ ਵਾਂਗੂ ਡੱਕ ਦੇਣਗੀਆਂ। ਤੇ ਮੈਂ ਫੇਰ ਦੁਬਾਰਾ ਤੋਂ ਜਿਹੜਾ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਪੰਜਾਬ ਵਾਸੀਆਂ ਨੂੰ ਦੇਣਾ ਚਾਹੁੰਦਾ, ਜਿਹੜੀ ਵਰਲਡ ਫੇਮਸ ਬਸੰਤ ਆ ਫਿਰੋਜ਼ਪੁਰ ਦੀ, ਤੇ ਬਹੁਤ ਤੁਸੀਂ ਇਹ ਵੇਖਣ ਯੋਗ ਆ। ਅਸੀਂ ਕਹਿੰਦੇ ਆ ਵੀ ਤੁਸੀਂ ਪਹੁੰਚੋ ਇੱਥੇ, ਆਣ ਕੇ ਵੇਖੋ। ਅਪੀਲ ਕਰਦੇ ਆ, ਜਿਹੜੀ ਦੋ ਹਜ਼ਾਰ ਛੱਬੀ ਦੀ ਬਸੰਤ ਜਨਵਰੀ ਨਵੇਂ ਸਾਲ ਦੀ ਸ਼ੁਰੂਆਤ ਤੇ ਐਤਕੀ ਆਈ ਆ, ਨਹੀਂ ਤਾਂ ਫਰਵਰੀ ਚ ਆਉਂਦੀ ਹੁੰਦੀ ਆ। ਪਰ ਥੋੜੀ ਜਿਹੀ ਅਪੀਲ ਵੀ ਮੈਂ ਪਹਿਲਾਂ ਵੀ ਕੀਤੀ ਸੀ ਇਸ ਚੈਨਲ ਉਕਾਬ ਚੈਨਲ ਦੇ ਮਾਧਿਅਮ ਰਾਹੀਂ, ਹੁਣ ਵੀ ਕਰ ਰਿਹਾ ਕਿ ਸਾਨੂੰ ਚਾਈਨਾ ਡੋਰ ਤੋਂ ਥੋੜਾ ਜਿਹਾ ਪਰਹੇਜ਼ ਕਰਨਾ ਚਾਹੀਦਾ ਹੈ, ਜੋ ਜਨਜੀਵਨ ਨੂੰ ਪ੍ਰਭਾਵਿਤ ਕਰਦੀ ਆ, ਜੋ ਸਾਡੇ ਪੰਛੀ ਜਿਹੜੇ ਆ ਜਿਨ੍ਹਾਂ ਨੂੰ ਅਸੀਂ ਉਹ ਕ- ਪਰ ਕੱਟੇ ਜਾਂਦੇ ਨੇ, ਪੈਰ ਕ- ਕੱਟੇ ਜਾਂਦੇ ਨੇ ਕਈਆਂ ਦੇ, ਜੋ ਜਨਜੀਵਨ ਨੂੰ ਵੀ ਬਹੁਤ ਪ੍ਰਭਾਵਿਤ ਕਰਦੀ ਆ, ਕਈਆਂ ਦੀਆਂ ਗਰਦਨਾਂ ਤੇ ਫਿਰ ਜਾਂਦੀ ਆ, ਬੱਚਿਆਂ ਦਾ ਨੁਕਸਾਨ ਹੁੰਦਾ ਹੈ।
ਤੋ ਅਸੀਂ ਇੰਜੋਏ ਕਰੀਏ, ਪਰ ਥੋੜਾ ਜਿਹਾ ਚਾਈਨਾ ਡੋਰ ਤੋਂ ਪਰਹੇਜ਼ ਕਰੀਏ। ਇਸ ਮਾਧਿਅਮ ਰਾਹੀਂ ਮੇਰੀ ਸਭ ਨੂੰ ਅਪੀਲ ਆ। ਧੰਨਵਾਦ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ, ਮੈਂ ਇੱਥੋਂ ਦੀ ਲੋਕਲ ਰਹਿਣ ਵਾਲੀ ਹਾਂ ਤੇ ਬਸੰਤ ਇੱਥੋਂ ਦੀ ਸਭ ਤੋਂ ਬਹੁਤ ਵਧੀਆ ਮੰਨੀ ਜਾਂਦੀ ਹੈ। ਸ- ਲੋਕੀ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਬਸੰਤ ਵੇਖਣ। ਇੱਕ ਇੱਥੋਂ ਦੀ ਇੱਕ ਛੇਹਰਟਾ ਦੀ ਬਸੰਤ ਬਹੁਤ ਮਸ਼ਹੂਰ ਆ। ਸੋ ਤੁਸੀਂ ਵੀ ਆਓ, ਜ਼ਰੂਰ ਆਓ ਇੱਥੇ ਬਸੰਤ ਵੇਖਣ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਇੱਥੋਂ ਦੀ ਬਸੰਤ ਮਨਾ ਰਹੇ ਆ ਲੋਕੀ, ਇਹ ਬਹੁਤ ਖੁਸ਼ ਨੇ, ਖਾ ਪੀ ਰਹੇ ਨੇ, ਬਸੰਤ ਮਨਾ ਰਹੇ ਨੇ। ਹੈਪੀ Basant panchami.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਸੰਤ ਦਾ ਤਿਉਹਾਰ ਮਨਾਉਣ ਫਿਰੋਜ਼ਪੁਰ ਡਿਸਟ੍ਰਿਕਟ ਆਏ ਹਾਂ। ਬਹੁਤ ਹੀ ਵਧੀਆ ਤਿਉਹਾਰ ਮਨਾ ਰਹੇ ਹਾਂ, ਬਹੁਤ ਹੀ ਫੁੱਲ ਇੰਜੋਏ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਮਾਹੌਲ ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਇਹ ਬਹੁਤ ਹੀ ਸਾਰੇ ਲੋਕ ਬਹੁਤ ਹੀ ਆਪਦੀਆਂ ਛੱਤਾਂ ਤੇ ਚੜ੍ਹ ਕੇ ਆਨੰਦ ਮਾਣ ਰਹੇ ਨੇ ਤੇ।
ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕੁਝ ਨੌਜਵਾਨ ਸਾਡੇ ਕੋਲ ਖੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਵੇਂ ਦਾ ਰਿਹਾ ਜੀ, ਕਿੱਥੋਂ ਆਏ ਜੀ?
ਬਹੁਤ ਵਧੀਆ ਜੀ, ਮੱਲਾਂ ਵਾਲੇ ਤੋਂ ਆਏ ਆ। ਬਹੁਤ ਵਧੀਆ ਫਿਰੋਜ਼ਪੁਰ ਦਾ ਬਸੰਤ ਤੇ ਨਿਆਰੇ ਆ ਗਏ ਨੇ, ਪੁੱਛੋ ਨਾ ਬਸ।
ਫਿਰੋਜ਼ਪੁਰ ਦੇ ਬਸੰਤ ਬਾਰੇ ਕਿਵੇਂ ਦਾ ਕਹਿਣਾ ਆ, ਕਿਹੋ ਜਿਹਾ?
ਬਹੁਤ ਵਧੀਆ, ਨਾਈਸ ਜੀ। ਕਿਤੇ ਵੀ ਚਲੇ ਜਾਓ ਪੰਜਾਬ ਦੇ, ਉਹ ਫਿਰੋਜ਼ਪੁਰ ਫਿਰੋਜ਼ਪੁਰ ਹੀ ਹੁੰਦੀ ਆ। ਸਿਰਾ ਗੱਲਬਾਤ ਆ ਵੀਰ ਜੀ।
ਤੁਸੀਂ ਦੱਸੋ, ਮੌਸਮ ਸਿਰੇ ਤੋਂ ਇਹ ਲੱਗਦਾ ਸੀ ਕਿ ਮੌਸਮ ਬਰਸਾਤ ਹੋ ਗਈ ਸੀ, ਕਿਵੇਂ ਦਾ ਰਿਹਾ? ਉਸ ਤੋਂ ਬਾਅਦ ਮੌਸਮ ਖੁੱਲਿਆ ਹੈ, ਕਿਵੇਂ ਦਾ ਇੰਜੋਏ?
ਮੌਸਮ ਪੂਰਾ ਖੁੱਲ ਗਿਆ ਜੀ, ਗਾਰਡਨ ਗਾਰਡਨ ਹੋ ਗਿਆ ਦਿਲ।
ਕਿੱਥੋਂ ਆਏ ਤੁਸੀਂ?
ਅਸੀਂ ਮੱਲਾ ਵਾਲੇ ਤੋਂ।
ਵੀਰ ਜੀ, ਤੁਸੀਂ ਵੀ ਇੰਜੋਏ ਕਰ ਰਹੇ ਹੋ, ਕਿਵੇਂ ਦਾ ਲੱਗਦਾ ਫਿਰੋਜ਼ਪੁਰ ਦਾ ਬਸੰਤ, ਹੋਰ ਸ਼ਹਿਰਾਂ ਦੇ ਮੁਕਾਬਲੇ ਫਿਰੋਜ਼ਪੁਰ ਦੇ ਬਸੰਤ ਦੀ ਖਾਸ?
ਮੈਂ ਨਾ ਸਭ ਤੋਂ ਐਂਡ ਆ ਭਾਜੀ, ਮੋਗੇ ਤੋਂ ਸਪੈਸ਼ਲ ਆਇਆ ਇੱਥੇ ਬਸੰਤ ਵੇਖਣ, ਨਜ਼ਾਰੇ ਪੂਰੇ।
ਲੋ ਜੀ, ਨੌਜਵਾਨ ਦਾ ਦੱਸਣਾ ਹੈ ਕਿ ਮੈਂ ਮੋਗੇ ਤੋਂ ਸਪੈਸ਼ਲ ਫਿਰੋਜ਼ਪੁਰ ਦੇ ਬਸੰਤ ਦੇ ਲਈ ਆਇਆ ਵਾਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸਾਰੀਆਂ ਛੱਤਾਂ ਦੇ ਉੱਤੇ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਲੋਕ ਬਾਹਰੇ ਰਿਸ਼ਤੇਦਾਰ ਆਏ ਹੋਏ ਨੇ, ਇੰਜੋਏ ਕਰ ਰਹੇ ਨੇ। ਇਸ ਟਾਈਮ ਵੱਡਾ ਟ੍ਰੈਫਿਕ, ਜੇ ਤੁਸੀਂ ਬਾਜ਼ਾਰਾਂ ਦੀ ਗੱਲ ਕੀਤੀ ਜਾਵੇ ਤਾਂ ਵੱਡਾ ਟ੍ਰੈਫਿਕ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਮਿਲੇਗਾ। ਹਰ ਛੱਤ ਦੇ ਉੱਪਰ ਡੀਜੇ, ਹਲਵਾਈ ਮਿਲਣਗੇ। ਇੱਕ ਅਲੱਗ ਤਰ੍ਹਾਂ ਦਾ ਨਜ਼ਾਰਾ ਹੁੰਦਾ ਆ ਜਿਹੜਾ ਫਿਰੋਜ਼ਪੁਰ ਬਸੰਤ ਦਾ ਬਣਾਇਆ ਜਾਂਦਾ ਆ। ਕੈਮਰਾ ਪਰਸਨ ਦੇ ਨਾਲ ਨਿਰਮਲ ਸਿੰਘ ਗਿੱਲ, Ukaab Tv, ਫਿਰੋਜ਼ਪੁਰ।